ਸਮੂਹ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਸਯਾਹਤੋ ਬਾਬਾ ਨਾਨਕ ਬੁੱਕ ਦਾ, ਜਿਹਦੇ ਵਿੱਚ ਆਪਾਂ ਹੁਣ ਪੰਜਵੇਂ ਅਧਿਆਇ ਤੇ ਪਹੁੰਚੇ ਹੋਏ ਹਾਂ ਤੇ ਇਹਦੇ ਵਿੱਚ ਆਪਾਂ ਹੁਣ ਜਾਣਿਆ ਹੈ ਕਿ ਮੁਸ਼ਤਾਕ ਹੁਸੈਨ ਜੀ ਜਿਹੜੇ ਹੈਗੇ ਨੇ, ਉਹਨਾਂ ਨੇ ਅੰਮ੍ਰਿਤ ਛਕ ਲਿਆ ਹੁਣ ਤੇ ਉਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵਾਕ ਲੈ ਕੇ ਰੱਖ ਦਿੱਤਾ ਗਿਆ ਪ੍ਰਿਥੀਪਾਲ ਸਿੰਘ ਜੀ। ਤੇ ਉਹਨਾਂ ਦੀ ਪਤਨੀ ਦਾ ਜੋ ਨਾਮ ਹੈ ਉਹ ਇੰਦਰਜੀਤ ਕੌਰ ਜੀ ਰੱਖ ਦਿੱਤਾ ਗਿਆ ਹੈ ਤੇ ਉਹਨਾਂ ਦਾ ਜੋ ਬੇਟਾ ਹੈ ਉਹਦਾ ਨਾਮ ਭਗਤ ਸਿੰਘ ਰੱਖਿਆ ਗਿਆ ਹੈ। ਤੇ ਹੁਣ ਇੱਥੇ ਦੱਸਦੇ ਨੇ ਪ੍ਰਿਥੀਪਾਲ ਸਿੰਘ ਜੀ, ਕਹਿੰਦੇ ਸ਼ੁਰੂ ਸ਼ੁਰੂ 'ਚ ਤਾਂ ਕਹਿੰਦੇ ਜਦੋਂ ਮੈਂ ਕਿਰਪਾਨ ਧਾਰਨ ਕਰਦਾ ਸੀ, ਕਛਹਿਰਾ ਪਾਉਂਦਾ ਸੀ, ਕੁਛ ਨਿਆਰੀ ਜਿਹੀ ਅਵਸਥਾ ਜਾਪਦੀ ਸੀ, ਪਰ ਕਹਿੰਦੇ ਨਾਲ ਹੀ ਨਾਲ ਆਨੰਦ ਮੇਰਾ ਵੱਧਦਾ ਚਲਾ ਗਿਆ। ਕਹਿੰਦੇ ਗੁਰਮੁਖੀ ਅੱਖਰ ਪੜ੍ਹਨੇ ਸ਼ੁਰੂ ਕੀਤੇ, ਬਾਣੀ ਸਿੱਖੀ, ਨਾਮ ਦਾ ਅਭਿਆਸ, ਇਹ ਸਾਰਾ ਕੁਝ ਜਿਵੇਂ ਸਰੂਰ ਦੇ ਰਿਹਾ ਸੀ। ਲਗਭਗ ਕਹਿੰਦੇ ਇੱਕ ਸਾਲ ਬੀਤ ਚੁੱਕਿਆ ਸੀ ਹੁਣ ਅੰਮ੍ਰਿਤਪਾਨ ਕਰੇ ਨੂੰ। ਕਹਿੰਦੇ ਮਨ ਦੇ ਵਿੱਚ ਇੱਛਾ ਹੋਈ ਵੀ ਪੰਜਾ ਸਾਹਿਬ ਜਿੱਥੋਂ ਹਜ਼ੂਰ ਦਾ ਕਹਿੰਦੇ ਸਭ ਤੋਂ ਵੱਡਾ, ਮਤਲਬ ਗੁਰੂ ਨਾਨਕ ਸਾਹਿਬ ਦਾ ਸਭ ਤੋਂ ਵੱਡਾ ਮੌਜਜ਼ਾ ਉਤਪੰਨ ਹੁੰਦਾ ਹੈ, ਕਹਿੰਦੇ ਵੀ ਉਹਦੇ ਦਰਸ਼ਨ ਕਰੀਏ। ਕਹਿੰਦੇ ਫਿਰ ਦਰਸ਼ਨਾਂ ਦੀ ਅਸੀਂ ਤਿਆਰੀ ਸ਼ੁਰੂ ਕੀਤੀ ਤੇ ਪੰਜਾ ਸਾਹਿਬ ਪਹੁੰਚੇ। ਕਹਿੰਦੇ ਪੁੱਜ ਕੇ ਮਨ ਬਹੁਤ ਪ੍ਰਸੰਨ ਹੋਇਆ। ਗੁਰੂ ਸਾਹਿਬ ਦਾ ਕਹਿੰਦੇ ਸਾਖਿਆਤ ਪੰਜਾ ਸਾਡੇ ਲਈ ਪ੍ਰਤੱਖ ਦਰਸ਼ਨ ਸੀ। ਇੱਥੋਂ ਦੇ ਕਹਿੰਦੇ ਜਿਹੜੇ ਪ੍ਰਧਾਨ ਸੀ ਸ਼੍ਰੀਮਾਨ ਸਰਦਾਰ ਤਰਲੋਕ ਸਿੰਘ, ਮੈਨੇਜਰ ਦੇ ਹੱਥ ਵਿੱਚ ਸੀ ਇੱਥੋਂ ਦਾ ਪ੍ਰਬੰਧ ਸੀ ਜੋ ਵੀ ਸਾਰਾ, ਜੋ ਕਿ ਕਹਿੰਦੇ ਅਤੀ ਗੁਰਮੁਖ ਤੇ ਨੇਕ ਸੀਰਤ ਦੇ ਸੀ। ਇਹਨਾਂ ਨੇ ਜਦੋਂ ਕਹਿੰਦੇ ਸਾਡੀ ਜੀਵਨੀ ਤੋਂ ਇਹ ਜਾਣੂ ਹੋਏ ਵੀ ਕਿੱਦਾਂ ਅਸੀਂ ਸਿੰਘ ਸਜੇ ਆ, ਕੀ ਕੀ ਸਾਡੇ ਨਾਲ ਹੋਇਆ, ਤਾਂ ਕਹਿੰਦੇ ਸਪੈਸ਼ਲ ਇਹਨਾਂ ਨੇ ਸਾਨੂੰ ਰਿਹਾਇਸ਼ ਦਿੱਤੀ ਰਹਿਣ ਲਈ ਤੇ ਖਾਣ ਪੀਣ ਦੀ ਵੀ ਕਹਿੰਦੇ ਸੇਵਾਦਾਰਾਂ ਪ੍ਰਬੰਧਕਾਂ ਨੂੰ ਉਚੇਚ ਕਰਤੀ। ਕਹਿੰਦੇ ਗੁਰੂ ਚਰਨਾਂ ਦੀਆਂ ਖੁਸ਼ੀਆਂ 'ਚ ਦੋ ਕੁ ਦਿਨ ਹੀ ਹਲੇ ਲੰਘੇ ਸੀਗੇ ਉੱਥੇ ਸਾਨੂੰ। ਕਹਿੰਦੇ ਸਿੰਘਣੀ ਨੂੰ ਮੌਰਕਾ ਬੁਖਾਰ ਹੋ ਗਿਆ ਉਹਨੂੰ। ਕਹਿੰਦੇ ਸਰਦਾਰ ਤਰਲੋਕ ਸਿੰਘ ਹੋਰਾਂ ਨੇ ਇਲਾਜ ਵੱਲੋਂ ਕੋਈ ਫਰਕ ਨਹੀਂ ਰੱਖਿਆ, ਪਰ ਫਿਰ ਵੀ ਠੀਕ 16ਵੇਂ ਦਿਨ ਇੰਦਰਜੀਤ ਕੌਰ ਜੀ ਇਸ ਫਾਨੀ ਸੰਸਾਰ ਤੋਂ ਚਾਲੇ ਪਾ ਗਈ। ਇਹ ਸਦਾ ਦੇ ਸਾਥੀ ਦੀ ਸਦਾ ਦੀ ਜੁਦਾਈ ਨੇ ਕਹਿੰਦੇ ਮੈਨੂੰ ਵਿਆਕੁਲ ਕਰਤਾ। ਕੁਦਰਤੀ ਤੌਰ ਤੇ ਕਹਿੰਦੇ ਵੈਰਾਗ ਖੁੱਲ੍ਹ ਗਿਆ। ਢਾਹੀਂ ਮਾਰਦੇ ਨੇ ਕਹਿੰਦੇ ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਜੇ ਇਹ ਮੇਰੀ ਬੀਵੀ ਆਪਣੇ ਪਿਛਲੇ ਘਰ ਚਲਾਣਾ ਕਰਦੀ ਤਾਂ ਹਜ਼ਾਰਾਂ ਰੁਪਏ ਇਸ ਦੇ ਪਿੱਛੇ ਖੈਰਾਤ ਹੁੰਦੇ, ਘੱਟ ਤੋਂ ਘੱਟ 10,000 ਆਦਮ ਦਾ ਇਕੱਠ ਹੁੰਦਾ। ਹੁਣ ਤੁਸੀਂ ਇਉਂ ਕਰੋ, ਮੇਰੀ ਸਿੰਘਣੀ ਦੀ ਲਾਸ਼ ਨੂੰ ਇੱਕ ਸੰਦੂਕ 'ਚ ਬੰਦ ਕਰਕੇ ਪਿਤਾ ਜੀ ਦੇ ਨਾਂ ਪਾਰਸਲ ਕਰ ਦਿਓ, ਆਪਣੀ ਚੀਜ਼ ਉਹ ਆਪੇ ਸੰਭਾਲ ਲੈਣਗੇ।
ਤਾਂ ਕਹਿੰਦੇ ਮੈਨੇਜਰ ਸਾਹਿਬ ਗੁਰਸਿੱਖੀ ਦੀਆਂ ਰਮਜ਼ਾਂ ਤੋਂ ਜਾਣੂ ਸੀਗੇ। ਕਹਿੰਦੇ ਮੇਰੀ ਦਇਆ ਦੀ ਪਾਤਰ ਅਵਸਥਾ ਨੂੰ ਅਨੁਭਵ ਕਰਕੇ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਬੜੇ ਧੂਮ ਨਾਲ ਬੇਅੰਤ ਸੰਗਤਾਂ ਦੀ ਹਾਜ਼ਰੀ 'ਚ ਬਬਾਨ, ਮਤਲਬ ਅਰਥੀ, ਸ਼ਮਸ਼ਾਨ ਭੂਮੀ ਤੱਕ ਪਹੁੰਚਾਈ। ਕਹਿੰਦੇ ਜਦੋਂ ਸ਼ਮਸ਼ਾਨ ਭੂਮੀ ਚਿਖਾ ਪ੍ਰਚੰਡ ਹੋਈ ਤਾਂ ਪ੍ਰਿਥੀਪਾਲ ਸਿੰਘ ਜੀ ਕਹਿੰਦੇ ਵੀ ਮੇਰਾ ਵੀ ਦਿਲ ਕੀਤਾ ਵੀ ਮੈਂ ਨਾਲ ਹੀ ਭਸਮ ਹੋ ਜਾਵਾਂ ਚਿਤਾ 'ਚ ਆਪਣੀ ਸਿੰਘਣੀ ਦੇ ਨਾਲ। ਪਰ ਕਹਿੰਦੇ ਸੰਗਤ ਇਹ ਜਾਣ ਗਈ ਮੇਰਾ ਇਰਾਦਾ ਤੇ ਉਹਨਾਂ ਨੇ ਮੈਨੂੰ ਫੜ ਲਿਆ ਤੇ ਫੜ ਕੇ ਕਹਿੰਦੇ ਮੈਨੂੰ ਗੁਰਦੁਆਰਾ ਸਾਹਿਬ ਲੈ ਆਏ। ਹੁਣ ਕਹਿੰਦੇ ਉਸ ਵੇਲੇ ਮੇਰੇ ਕੋਲ ਇੱਕ 6 ਸਾਲ ਦਾ ਬੱਚਾ ਸੀਗਾ ਤੇ 6 ਮਹੀਨਿਆਂ ਦੀ ਇੱਕ ਬੱਚੀ ਸੀਗੀ, ਮਤਲਬ ਬੇਟਾ ਤੇ ਬੇਟੀ ਸੀ ਇਹਨਾਂ ਕੋਲ। ਕਹਿੰਦੇ ਗੁਰਮੁਖ ਮੈਨੇਜਰ ਸਾਹਿਬ ਨੇ ਖਿਆਲ ਕਰਕੇ ਵੀ ਕਿਤੇ ਤਿੰਨ ਜੀ ਗੁਰਸਿੱਖੀ ਚ ਰੁਲ ਨਾ ਜਾਣ, ਕਹਿੰਦੇ ਉਹਨਾਂ ਨੇ ਕੀ ਕੀਤਾ, ਇਲਾਕਾ ਪੋਠੋਹਾਰ ਇਲਾਕੇ ਦੇ ਪਿੰਡ ਦਰਕਾਲੀ ਦੇ ਖੱਤਰੀ ਖਾਨਦਾਨ ਚੋਂ ਮਾਤਾ ਕਰਤਾਰ ਦਈ ਜੀ, ਜੋ ਆਪਣੇ ਲੜਕੇ ਭਾਈ ਲਾਭ ਸਿੰਘ ਨਾਲ ਤੇ ਲੜਕੀ ਰਾਜ ਕੌਰ ਨਾਲ ਦਰਸ਼ਨਾਂ ਲਈ ਉੱਥੇ ਆਏ ਹੋਏ ਸੀਗੇ ਪੰਜਾ ਸਾਹਿਬ। ਕਹਿੰਦੇ ਇਹਨਾਂ ਨਾਲ ਮਸ਼ਵਰਾ ਕੀਤਾ ਤੇ ਕਿਹਾ ਵੀ ਮਾਤਾ ਜੀ, ਤੁਹਾਡੀ ਧੀ ਜਵਾਨ ਹੈ ਤੇ ਕੁਆਰੀ ਹੈ, ਸ਼ਾਦੀ ਤਾਂ ਤੁਸੀਂ ਇਹਦੀ ਕਰਨੀ ਹੋਈ ਹੈ, ਇਹ ਕਾਕੀ ਮੈਨੂੰ ਦੇ ਦਿਓ, ਜਿੱਥੇ ਮੈਂ ਇਹਦੀ ਸ਼ਾਦੀ ਕਰਾਂ ਤੁਹਾਨੂੰ ਮਨਜ਼ੂਰ ਹੋਊਗੀ। ਤਾਂ ਕਹਿੰਦੇ ਮਾਈ ਜੀ ਨੇ ਗੁਰਮੁਖਾਂ ਦੇ ਬਚਨਾਂ ਨੂੰ ਨਾ ਮੋੜਦਿਆਂ ਸੱਤ ਬਚਨ ਕਹਿਤਾ। ਤਾਂ ਕਹਿੰਦੇ ਮੈਨੂੰ ਉਦੋਂ ਹੀ ਪਤਾ ਲੱਗਿਆ, ਪ੍ਰਿਥੀਪਾਲ ਸਿੰਘ ਜੀ ਕਹਿੰਦੇ ਵੀ ਜਦੋਂ ਸਿੰਘਣੀ ਦੇ ਦੁਸ਼ਹਿਰੇ ਵਾਲੇ ਦਿਨ ਭੋਗ ਪੈਂਦੇ ਆ, ਉਹਦਾ ਭੋਗ ਪਾ ਦਿੱਤਾ ਗਿਆ, ਕਹਿੰਦੇ ਨਵੇਂ ਵਿਆਹ ਦੀਆਂ ਲਾਵਾਂ ਉਹਦੇ ਨਾਲ ਹੀ ਮੇਰੀਆਂ ਕਰ ਦਿੱਤੀਆਂ ਗਈਆਂ। ਕਹਿੰਦੇ ਗੁਰਮੁਖਾਂ ਵੱਲੋਂ ਇਹ ਕਾਰਜ ਮੇਰੀ ਅਵਸਥਾ ਨੂੰ ਦੂਰ ਕਰਨ ਲਈ ਸੀ। ਕਹਿੰਦੇ ਧੰਨ ਸਿੱਖੀ, ਗੁਰਸਿੱਖਾਂ ਦੀ ਆਤਮਾ ਵਾਕਈ ਦਰਵ ਰੂਪ ਹੈ। ਹੁਣ ਕਹਿੰਦੇ ਭਾਵੇਂ ਗੁਰਮੁਖਾਂ ਨੇ ਮੈਨੂੰ ਇੱਕ ਸਰੀਰ ਦੇ ਵਿਛੋੜੇ 'ਚ ਇੱਕ ਵੱਡੇ ਪਰਿਵਾਰ ਦੇ ਲੜ ਲਾ ਦਿੱਤਾ ਸੀ, ਪਰ ਜਦ ਵੀ ਉਹਨਾਂ ਦੇ ਸਿੱਖੀ ਵਿਸ਼ਵਾਸ ਤੇ ਉਹਨਾਂ ਦਾ ਤਿਆਗ ਮੇਰੀ ਨਜ਼ਰੀਂ ਪੈਂਦਾ ਸੀ, ਉਦੋਂ ਅਵਸਥਾ ਬੜੀ ਕਹਿੰਦੇ ਵਿਆਕੁਲ ਹੋ ਜਾਂਦੀ ਸੀ। ਤੇ ਮੈਨੇਜਰ ਸਾਹਿਬ ਨੇ ਬੜੇ ਪਿਆਰ ਸਹਿਤ ਸਾਨੂੰ ਵਿਦਾ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਭੇਜਤਾ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਇੱਕ ਹਿਫਾਜ਼ਤੀ ਚਿੱਠੀ ਵੀ ਭੇਜੀ। ਅੰਮ੍ਰਿਤਸਰ 'ਚ ਕਹਿੰਦੇ ਪੰਡਤ ਕਰਤਾਰ ਸਿੰਘ ਲਾਸਾਨੀ ਫਿਲਾਸਫਰ, ਜੋ ਪੰਥ ਦੇ ਮਸ਼ਹੂਰ ਫਾਰਸੀ ਸੰਸਕ੍ਰਿਤ ਤੋਂ ਛੁੱਟ ਗੁਰਮਤਿ ਦੇ ਵਿਦਵਾਨ ਜੀ ਨੂੰ ਧਾਰਮਿਕ ਵਿੱਦਿਆ ਦਾ ਉਸਤਾਦ ਧਾਰਿਆ। ਇਹਨਾਂ ਨੇ ਕਹਿੰਦੇ ਕਾਫੀ ਤੋਂ ਜ਼ਿਆਦਾ ਗੁਰਮਤਿ ਅਸੂਲਾਂ ਤੋਂ ਮੈਨੂੰ ਵਾਕਫੀ ਦਿੱਤੀ। ਅੰਮ੍ਰਿਤਸਰ 'ਚ ਕਹਿੰਦੇ ਪਿਆਰ ਭਰੇ ਗੁਰਸਿੱਖੀ ਦੇ ਜੀਵਨ ਨੂੰ ਤੀਜੇ ਪਰਚੇ ਨੇ ਆਣ ਵਿਖਾਲੀ ਦਿੱਤੀ। ਸ਼ਹਿਰ ਦੇ ਕਹਿੰਦੇ ਮੁਸਲਮਾਨਾਂ ਨੇ ਡਿਪਟੀ ਕਮਿਸ਼ਨਰ ਕੋਲ ਕੇਸ ਦਾਇਰ ਕਰਤਾ ਬਈ ਸਿੱਖਾਂ ਨੇ ਸੈਯਦ ਮੁਸਲਮਾਨ ਨੂੰ ਜ਼ਬਰਦਸਤੀ ਸਿੱਖ ਬਣਾ ਲਿਆ। ਕਹਿੰਦੇ ਮੁਸਲਮਾਨਾਂ ਨੇ ਤੇ ਬੜਾ ਭਾਰੀ ਐਜੀਟੇਸ਼ਨ ਸ਼ੁਰੂ ਕਰਤਾ। ਹੁਣ ਕਹਿੰਦੇ ਹਿਫਜ਼ੇ ਅਮਨ, ਯਾਨੀ ਕਿ ਸੁੱਖ ਸ਼ਾਂਤੀ ਨੂੰ ਮੁੱਖ ਰੱਖਦਿਆਂ ਦੇਖਦੇ ਹੋਏ ਕਹਿੰਦੇ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਸਾਨੂੰ ਫਿਰ ਅੰਮ੍ਰਿਤਸਰ ਤੋਂ ਜਲਾਵਤਨ ਕਰਤਾ।
ਧੰਨ ਕਹਿੰਦੇ ਗੁਰੂ ਨਾਨਕ ਸਾਹਿਬ, ਸਿੱਖੀ ਦਾ ਮੱਕਾ ਕਾਬਾ ਅੰਮ੍ਰਿਤਸਰ, ਤੇ ਸਾਨੂੰ ਇੱਥੋਂ ਜਲਾਵਤਨੀ। ਸਰਦਾਰ ਦਲੀਪ ਸਿੰਘ ਦੁਆਬੀਆ, ਮੀਤ ਪ੍ਰਧਾਨ ਦਰਬਾਰ ਸਾਹਿਬ ਕਮੇਟੀ ਤੇ ਹੋਰ ਪ੍ਰਬੰਧਕਾਂ ਦੀ ਰਾਏ ਨਾਲ ਕਹਿੰਦੇ ਸਾਨੂੰ ਫਿਰ ਪੰਜਾ ਸਾਹਿਬ ਭੇਜਿਆ ਗਿਆ। 5-4 ਦਿਨਾਂ ਬਾਅਦ ਅਸੀਂ ਕਹਿੰਦੇ ਫੇਰ ਦੁਬਾਰਾ ਵਾਪਸ ਆ ਗਏ ਅੰਮ੍ਰਿਤਸਰ, ਲੇਕਿਨ ਕਹਿੰਦੇ ਹੁਕਮ ਜਲਾਵਤਨੀ ਹਮੇਸ਼ਾ ਦੀ ਸੀ। ਕਤਵਾਲੀ ਦੇ ਸਾਹਮਣੇ ਲੰਘਦੇ ਹੀ ਕਹਿੰਦੇ ਪੁਲਿਸ ਨੇ ਸਾਨੂੰ ਗ੍ਰਿਫਤਾਰ ਕਰ ਲਿਆ। ਦਰਬਾਰ ਸਾਹਿਬ ਕਮੇਟੀ ਦੇ ਪ੍ਰਬੰਧਕਾਂ ਨੂੰ ਕੋਤਵਾਲੀ ਨੇ ਟੈਲੀਫੋਨ ਰਾਹੀਂ ਉੱਥੇ ਬੁਲਾ ਕੇ ਕਿਹਾ ਕਿ ਅਜੇ ਤਾਂ ਸਾਡੀਆਂ ਤਾਂ ਅਜੇ ਵਰਦੀਆਂ ਨਹੀਂ ਉਤਰੀਆਂ ਤੇ ਫੇਰ ਆ ਗਏ। ਹੁਕਮ ਅਦੂਲੀ 'ਚ ਮੈਂ ਇਹਨਾਂ ਦਾ ਚਲਾਨ ਪੇਸ਼ ਕਰਨ ਲੱਗਿਆ। ਹੁਣ ਕੋਤਵਾਲ ਕਹਿੰਦੇ ਭਾਵੇਂ ਮੁਸਲਮਾਨ ਸੀਗਾ ਉਹ, ਪਰ ਉਹਦੀ ਨੇਕੀ ਨੇ ਕਹਿੰਦੇ ਪ੍ਰਬੰਧਕਾਂ ਨੂੰ ਮਸ਼ਵਰਾ ਦਿੱਤਾ ਵੀ ਇਹਨਾਂ ਦਾ ਬਚਾਓ ਇਹਦੇ 'ਚ ਹੀ ਹੈ ਵੀ ਮਿਊਨਿਸਪਲ ਹਦੂਦ ਤੋਂ ਫੌਰਨ ਬਾਹਰ ਇਹਨਾਂ ਨੂੰ ਭੇਜ ਦਿਓ। ਕਹਿੰਦੇ ਨੇਕ ਮੁਸਲਮਾਨ ਨੇ ਆਪਣੀ ਨੇਕੀ ਦਾ ਸਬੂਤ ਦਿੱਤਾ। ਬੱਗਾ ਬੱਗੇ ਕੱਪੜੇ ਤੀਰਥ ਮਝ ਵਸੰਨ, ਘੁੱਟ ਘੁੱਟ ਜੀਆ ਖਾਵਣੇ ਬੱਗੇ ਨਾ ਕਹੀਅਨ। ਦੇ ਬਗਲੇ ਦੀ ਸਫੈਦ ਪੋਸ਼ੀ, ਉਹਦੀ ਧੀਮੀ ਧੀਮੀ ਪੈਰ ਚੁੱਕ ਚੁੱਕ ਕੇ ਅੱਖਾਂ ਬੰਦ ਕਰਕੇ ਤੁਰਨ ਵਾਲੀ ਮਨ ਭਾਉਂਦੀ ਚਾਲ ਨੂੰ ਮੱਛੀ ਵੇਖ ਕੇ ਕਿਨਾਰੇ ਆਉਂਦੀ ਹੈ। ਕਹਿੰਦੇ ਧੰਨ ਭਾਗ ਨੇ ਅੱਜ ਸਾਡੇ ਘਾਟ ਸੰਤ ਆਏ ਨੇ। ਵਿਚਾਰੀ ਕਹਿੰਦੇ ਮਾਸੂਮੀਅਤ 'ਚ ਸ਼ਿਕਾਰ ਹੋ ਜਾਂਦੀ ਹੈ। ਹੁਣ ਕਹਿੰਦੇ ਕੋਤਵਾਲ ਦੀ ਗੱਲ ਸੁਣਦੇ ਹੀ ਸ਼ਿਕਾਰੀ ਜੋ ਦੇਰ ਤੋਂ ਆਪਣੀ ਬਗਲਾ ਰੂਪੀ ਚਾਲ ਦਿਖਾ ਰਹੇ ਸੀ ਤੇ ਮੇਰੀ ਸਿੰਘਣੀ ਨੂੰ ਵੇਖ ਵੇਖ ਮੂੰਹ 'ਚ ਪਾਣੀ ਭਰ ਰਿਹਾ ਸੀ ਉਹਨਾਂ ਦੇ। ਕਹਿੰਦੇ ਰਣਜੋਤ ਸਿੰਘ ਜੋ ਦਰਬਾਰ ਸਾਹਿਬ ਕਮੇਟੀ ਦਾ ਮੁੱਖ ਮੈਂਬਰ ਸੀ, ਉਹਨੇ ਕਹਿੰਦੇ ਫੌਰਨ ਸਾਹਮਣੇ ਆ ਕੇ ਕਿਹਾ, ਜੀ ਮੈਂ ਇਹਨਾਂ ਨੂੰ ਆਪਣੇ ਪਿੰਡ ਤਰਸੀਕੇ ਲੈ ਜਾਣਾ। ਇਹ ਪਿੰਡ ਕਹਿੰਦੇ ਗੁਰੂ ਦੇ ਝੰਡੇ ਵਾਲੇ ਤੋਂ 5 ਮੀਲ ਹੈ। ਸਾਰਿਆਂ ਨੇ ਕਹਿੰਦੇ ਹਾਂ ਕਰਤੀ। ਪਰ ਕਹਿੰਦੇ ਇਸ ਪਾਪੀ ਦੇ ਪਾਪ ਰੂਪੀ ਹਿਰਦੇ ਨੂੰ ਕੌਣ ਜਾਣਦਾ ਸੀ। ਪ੍ਰਿਥੀ ਚੰਦ ਦੀ ਘਰ ਵਾਲੀ ਮਾਈ ਕਰਮੋ ਨੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਲਈ ਦਹੀਂ ਭੇਜਿਆ। ਇੱਥੇ ਸਾਖੀ ਰਾਹੀਂ ਆਪਾਂ ਨੂੰ ਦੱਸ ਰਹੇ ਨੇ ਸਾਧ ਸੰਗਤ ਜੀ, ਜੋ ਮਾਤਾ ਗੰਗਾ ਜੀ ਨੇ ਪੰਡਤ ਨੂੰ ਪਿਲਾਉਣ ਦੀ ਆਗਿਆ ਦੇ ਦਿੱਤੀ ਸੀ, ਪਰ ਕਰਮੋ ਤੇ ਪੰਡਤ ਦੇ ਪਾਪ ਨੂੰ ਜਾਣੇ ਜਾਣ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਹੱਥੀਂ ਬੁੱਝ ਸਕਿਆ। ਹੁਣ ਅੱਗੇ ਉਹ ਕਹਿੰਦੇ ਕੋਤਵਾਲ ਤੇ ਕਮੇਟੀ ਦੇ ਪ੍ਰਬੰਧਕਾਂ ਨੇ ਆਪਣੇ ਹੱਥੀਂ ਸਾਡਾ ਸਾਰਾ ਸਮਾਨ ਤੇ ਸਾਨੂੰ ਇੱਕ ਲਾਰੀ 'ਚ ਰਣਜੋਤ ਸਿੰਘ ਨਾਲ ਰਵਾਨਾ ਕਰਤਾ। ਪਿੰਡ 'ਚ ਜਾਂਦੇ ਹੀ ਕਹਿੰਦੇ ਸਾਡਾ ਸਮਾਨ ਕਿਸੇ ਦੇ ਮਕਾਨ 'ਚ ਤੇ ਸਾਨੂੰ ਆਪਣੇ ਇੱਕ ਚੁਬਾਰੇ 'ਚ ਉਹਨਾਂ ਨੇ ਡੇਰਾ ਦੇ ਦਿੱਤਾ। ਦੋ ਕੁ ਦਿਨ ਲੰਘੇ ਸੀ, ਕਹਿੰਦੇ ਸਿੰਘਣੀ ਨੇ ਮੈਨੂੰ ਰੋਕ ਕੇ ਦੱਸਿਆ ਵੀ ਇਸ ਸ਼ਖਸ ਦੇ ਮਨ 'ਚ ਪਾਪ ਹੈ, ਮੈਨੂੰ ਸ਼ੱਕ ਹੈ ਵੀ ਇਹ ਸਾਨੂੰ ਧੋਖਾ ਦੇਊਗਾ। ਕਹਿੰਦੇ ਮੈਂ ਪਰ ਸਿੰਘਣੀ ਨੂੰ ਹੌਸਲਾ ਦਿੰਦਿਆਂ ਕਿਹਾ ਵੀ ਭਲੀ ਲੋਕ ਤੂੰ ਡੋਲ ਨਾ, ਇਹ ਨਹੀਂ ਡੋਲਦਾ। ਕਹਿੰਦੇ ਮੈਂ ਪੜ੍ਹਿਆ ਹੈ ਵੀ ਸਿੱਖ ਦੀ ਪਨਾਹ ਲੈਣ ਵਾਲੇ ਦੀ ਸਿੱਖ ਹਮੇਸ਼ਾ ਰਾਖੀ ਕਰਦਾ ਹੈ। ਅਸੀਂ ਇਹਨਾਂ ਦੀ ਪਨਾਹ 'ਚ ਹਾਂ, ਗੁਰੂ ਸਾਡਾ ਵਾਲ ਵਿੰਗਾ ਨਹੀਂ ਕਰਨਗੇ। ਫਿਰ ਕਹਿੰਦੇ ਇੱਕ ਰਾਤ ਨੂੰ ਤਕਰੀਬਨ 10 ਵਜੇ ਹੋਏ ਸੀਗੇ, ਰਣਜੋਧ ਸਿੰਘ ਦੀ ਮਾਂ ਤੇ ਉਹ ਆਪ ਆਪਣੀ ਪਹਿਲੀ ਸਿੰਘਣੀ ਸਮੇਤ ਰਾਜਕੌਰ, ਜੋ ਕਿ ਪ੍ਰਿਥੀਪਾਲ ਸਿੰਘ ਜੀ ਦੀ ਪਤਨੀ ਦਾ ਨਾਮ ਸੀ, ਕਹਿੰਦੇ ਉਹਨੂੰ ਵਰਗਲਾ ਰਹੇ ਸੀਗੇ। ਕਹਿੰਦੇ ਉਹਦੇ ਸਾਹਮਣੇ ਸੋਨੇ ਚਾਂਦੀ ਦਾ ਢੇਰ ਲਾ ਕੇ ਕਹਿ ਰਹੇ ਸੀ, ਤੂੰ ਮੁਰੱਬਿਆਂ ਦੀ ਮਾਲਕ ਬਣੇਗੀ, ਇਸ ਪਰਦੇਸ਼ੀ ਨੰਗ ਤੋਂ ਕੀ ਲੈਣਾ। ਇਹ ਸੁਣ ਕੇ ਕਹਿੰਦੇ ਰਾਜਕੌਰ ਰੋ ਰਹੀ ਸੀ ਤੇ ਕਹਿ ਰਹੀ ਸੀ, ਇਹ ਪਾਪ ਹੈ ਜੋ ਸਿੱਖ ਲਈ ਕਰਨ ਯੋਗ ਨਹੀਂ। ਹੁਣ ਕਹਿੰਦੇ ਇਹ ਜੱਦੋ-ਜਹਿਦ ਸੁਣ ਕੇ ਮੈਂ ਮੌਕੇ ਤੇ ਜਾ ਕੇ ਸਿੰਘਣੀ ਨੂੰ ਡੇਰੇ ਤੇ ਆਉਣ ਲਈ ਬੁਲਾਇਆ। ਤਾਂ ਕਹਿੰਦੇ ਰਣਜੋਧ ਸਿੰਘ ਨੇ ਮੈਨੂੰ ਮਾਰ-ਮਾਰ ਕੇ ਬੇਹੋਸ਼ ਕਰਤਾ। ਸਿੰਘਣੀ ਕਹਿੰਦੇ ਮੁਸ਼ਕਲ ਨਾਲ ਆਪਣੇ ਆਸਣ ਤੇ ਲਿਆਈ ਮੈਨੂੰ। ਅੰਮ੍ਰਿਤ ਵੇਲੇ ਇਸ਼ਨਾਨ ਪਾਠ ਤੋਂ ਉਪਰੰਤ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਕਹਿੰਦੇ ਅਸੀਂ ਅਰਦਾਸ ਕੀਤੀ, ਦਾਤਾ ਜੇ ਇਹਨਾਂ ਲੋਕਾਂ ਦੇ ਮਨ ਪਾਪੀ ਹੋ ਗਏ ਨੇ ਤਾਂ ਤੁਸੀਂ ਆਪ ਸੇਵਕਾਂ ਦੀ ਰਾਖੀ ਕਰੋ। ਕਹਿੰਦੇ ਸਿੰਘਣੀ ਦਾ ਹੌਸਲਾ ਬਿਲਕੁਲ ਟੁੱਟ ਚੁੱਕਿਆ ਸੀ, ਕਿਉਂਕਿ ਉਹ ਸੁਣ ਚੁੱਕੀ ਸੀ ਤੇ ਮੈਨੂੰ ਰੋਜ਼ ਕਹਿੰਦੀ ਸੀ ਵੀ ਮੇਰੇ ਪਿੱਛੇ ਤੁਹਾਨੂੰ ਇਹਨਾਂ ਨੇ ਕਤਲ ਕਰ ਦੇਣਾ। ਕਹਿੰਦੇ ਮੈਂ ਇਹ ਗੱਲ ਮੰਨਦਾ ਨਹੀਂ ਸੀ, ਪਰ ਅੱਜ ਕਹਿੰਦੇ ਮੈਨੂੰ ਵੀ ਯਕੀਨ ਹੋ ਗਿਆ। ਇਸੇ ਅਰਦਾਸ 'ਚ ਕਹਿੰਦੇ ਅਸੀਂ ਬੇਨਤੀਆਂ ਕਰ ਰਹੇ ਸੀ ਵੀ ਇਹਨਾਂ ਦੇ ਘਰ ਦਾ ਪਾਣੀ ਭਰਨ ਵਾਲਾ ਝਿਉਰ ਕਹਿੰਦੇ ਉੱਤੇ ਆ ਕੇ ਮੈਨੂੰ ਕਹਿੰਦਾ, ਸਰਦਾਰਾ ਆਪਣਾ ਬਚਾਅ ਕਰ ਲੈ, ਤੂੰ ਅੱਜ ਇਸ ਬੀਬੀ ਖਾਤਰ ਕਤਲ ਕੀਤਾ ਜਾਏਗਾ। ਕਹਿੰਦੇ ਰਣਜੋਧ ਸਿੰਘ ਨੇ ਆਪਣੇ ਸਾਥੀਆਂ ਸਹਿਤ ਕਤਲ ਦੀ ਸਾਰੀ ਸਾਜ਼ਿਸ਼ ਤਿਆਰ ਕਰ ਲਈ ਹੈ। ਨਾਲ ਹੀ ਕਹਿੰਦੇ ਹੱਥ ਜੋੜ ਕੇ ਉਹ ਝਿਉਰ ਨੇ ਕਿਹਾ ਵੀ ਮੇਰਾ ਨਾਂ ਨਾ ਲਈਂ। ਤਾਂ ਕਹਿੰਦੇ ਮੈਂ ਕਿਹਾ, ਬਾਬਾ ਜੀ ਤੁਸੀਂ ਗੁਰੂ ਰੂਪ ਹੋ ਕੇ ਸਾਡੀ ਰੱਖਿਆ ਲਈ ਆਏ ਹੋ, ਇਹ ਕਦੇ ਨਹੀਂ ਹੋ ਸਕਦਾ। ਹੁਣ ਕਹਿੰਦੇ ਬਾਬਾ ਤਾਂ ਚਲਿਆ ਗਿਆ ਸੁਨੇਹਾ ਦੇ ਕੇ, ਪਰ ਕਹਿੰਦੇ ਮੈਨੂੰ ਪਸੀਨਾ ਇੱਕ ਆ ਰਿਹਾ ਸੀ, ਇੱਕ ਜਾ ਰਿਹਾ ਸੀ।
ਫਿਰ ਕਹਿੰਦੇ ਬਾਣੀ ਪੜ੍ਹਦੇ ਹੋਏ ਸਲਾਹ ਕੀਤੀ ਉਹਨਾਂ ਨੇ ਆਪਸ 'ਚ। ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਕਹਿੰਦੇ ਬਾਣੀ ਪੜ੍ਹਦੇ ਪੜ੍ਹਦੇ ਮਕਾਨ ਤੋਂ ਬਾਹਰ ਨੰਗੇ ਪੈਰੀ ਕੇਵਲ ਤੌਲੀਆ ਤੇ ਕਛਹਿਰਾ ਲੈ ਕੇ ਅਸੀਂ ਨਹਿਰ ਤੇ ਇਸ਼ਨਾਨ ਕਰਨ ਦੇ ਬਹਾਨੇ ਨਿਕਲ ਤੁਰੇ ਉੱਥੋਂ। ਹੁਣ ਇੱਥੇ ਉਹ ਦੱਸਦੇ ਨੇ, ਕਹਿੰਦੇ ਪਾਠਕ ਜੀ, ਉਹ ਨਹਿਰ ਤੇ ਕਿਹਨੇ ਜਾਣਾ ਸੀ? ਉਹਨਾਂ ਨੇ ਤਾਂ ਸਿਰਫ ਇੱਕ ਬਹਾਨਾ ਕੀਤਾ ਸੀ ਤਾਂ ਕਿ ਉੱਥੋਂ ਬਾਹਰ ਜਾ ਸਕਣ, ਨਹੀਂ ਤਾਂ ਕਿਸੇ ਨੇ ਜਾਣ ਨਹੀਂ ਦੇਣਾ ਸੀ ਉਹਨਾਂ ਨੂੰ। ਕਹਿੰਦੇ ਬੜਾ ਲੰਬਾ ਵਲ ਪਾ ਕੇ, ਪੈਰਾਂ ਤੋਂ ਨੰਗੇ, ਮਾਸੂਮ ਬੱਚਿਆਂ ਨੂੰ ਮੋਢਿਆਂ ਤੇ ਚੱਕੀ, ਹਾੜ ਜੇਠ ਦੀ ਸੜਦੀ ਧੁੱਪ 'ਚ 2 ਵਜੇ ਕਹਿੰਦੇ ਅਸੀਂ ਪਹੁੰਚੇ ਜੰਡਿਆਲੇ ਸਟੇਸ਼ਨ ਤੇ। ਕਹਿੰਦੇ ਸਿੱਖ ਸਟੇਸ਼ਨ ਮਾਸਟਰ ਨੂੰ ਬੇਨਤੀ ਕੀਤੀ ਵੀ ਤੁਸੀਂ ਦਰਬਾਰ ਸਾਹਿਬ ਕਮੇਟੀ ਨੂੰ ਤਾਰ ਦਿਓ ਵੀ ਮੈਂ ਆ ਰਿਹਾ। ਤਾਂ ਕਹਿੰਦੇ ਮੇਰੇ ਨਾਂ ਤੋਂ ਜਾਣੂ ਹੋ ਕੇ ਸਟੇਸ਼ਨ ਮਾਸਟਰ ਕਹਿੰਦਾ, ਭਾਈ ਸਾਹਿਬ, ਮੈਂ ਕੱਲ੍ਹ ਪਰਸੋਂ ਹੀ ਜੇ ਅਖਬਾਰ 'ਚ ਪੜ੍ਹਿਆ ਹੈ ਵੀ ਤੁਹਾਨੂੰ ਅੰਮ੍ਰਿਤਸਰ ਤੋਂ ਜਲਾਵਤਨੀ ਦੇ ਦਿੱਤੀ। ਹੁਣ ਕਹਿੰਦੇ ਗੁਰਸਿੱਖ ਸਟੇਸ਼ਨ ਮਾਸਟਰ ਨੂੰ ਮੈਂ ਦੁਸ਼ਟਾਂ ਦੀ ਕਰਤੂਤ ਸੁਣਾਈ ਵੀ ਆਹ ਕੁਛ ਸਾਡੇ ਨਾਲ ਹੋਇਆ। ਤਾਂ ਕਹਿੰਦੇ ਗੁਰਮੁਖਾਂ ਨੇ ਨਾਲ ਹੋ ਕੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਤੇ ਸ਼ਹਿਰ 'ਚ ਗੁਰਮੁਖ ਪਿਆਰੇ ਗੁਰੂ ਘਰ ਦੇ ਪ੍ਰੀਤਵਾਨ ਸਿੱਖ ਸਰਦਾਰ ਦੂਲਾ ਸਿੰਘ ਜੀ, ਜੋ ਰਿਟਾਇਰਡ ਇੰਸਪੈਕਟਰ ਪੁਲਿਸ ਸੀ ਤੇ ਜਿਨ੍ਹਾਂ ਨੇ ਨਿੱਜੀ ਤੌਰ ਤੇ ਆਪਣੇ ਘਰ 'ਚ ਸੋਹਣਾ ਜਿਹਾ ਗੁਰਦੁਆਰਾ ਬਣਵਾਇਆ ਹੋਇਆ ਸੀ ਤੇ ਆਏ ਗਏ ਮੁਸਾਫਰਾਂ ਲਈ ਲੰਗਰ ਤੇ ਰਹਿਣ ਦਾ ਸੋਹਣਾ ਪ੍ਰਬੰਧ ਸੀ, ਕਹਿੰਦੇ ਉਹਨਾਂ ਕੋਲੋਂ ਸਾਨੂੰ ਲੈ ਗਏ। ਸਰਦਾਰ ਜੀ ਨੇ ਕਹਿੰਦੇ ਬੜਾ ਪਿਆਰ ਕੀਤਾ, ਹੌਸਲਾ ਦਿੱਤਾ ਤੇ ਗੁਰਦੁਆਰੇ 'ਚ ਰਹਿਣ ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ। ਤੇ ਫਿਰ ਕਹਿੰਦੇ ਉਹ ਪੁਲਿਸ ਸਟੇਸ਼ਨ ਦੇ ਥਾਣੇਦਾਰ ਨੂੰ ਉਕਤ ਰਿਪੋਰਟ ਦੀ ਪੂਰੀ ਪੂਰੀ ਤਫਤੀਸ਼ ਕਰਨ ਦੀ ਉਹਨਾਂ ਨੇ ਤਾਕੀਦ ਵੀ ਕੀਤੀ। ਕਹਿੰਦੇ ਸਰਦਾਰ ਦੂਲਾ ਸਿੰਘ ਜੀ ਦੇ ਘਰੋਂ ਮਾਤਾ ਬਚਿੰਤ ਕੌਰ ਜੀ, ਸਿਮਰਨ ਰੂਪ ਆਤਮਾ, ਨਾਮ ਬਾਣੀ ਨਾਲ ਪਿਆਰ ਕਰਨ ਵਾਲੇ ਸਤਸੰਗੀ ਜੀਵਨ ਨੇ, ਕਹਿੰਦੇ ਜੋ ਸਾਡੀ ਸੇਵਾ ਕੀਤੀ ਉਹ ਜ਼ਿਕਰ ਤੋਂ ਬਾਹਰ ਹੈ। ਬਿਸਤਰੇ ਸਾਨੂੰ ਦਿੱਤੇ, ਬਸਤਰ ਦਿੱਤੀ, ਕਹਿੰਦੇ ਬੇਅੰਤ ਸੇਵਾ ਕੀਤੀ, ਕਿਉਂਕਿ ਕਹਿੰਦੇ ਤਰਸਿੱਕਵੀ ਅਲੇ ਰਹਿਮਤ ਨੇ ਸਾਰਾ ਸਮਾਨ ਸਾਡਾ ਖੋਹ ਲਿਆ ਸੀ। ਇਹ ਸਭ ਕੁਝ ਕਹਿੰਦੇ ਗੁਰੂ ਦੀ ਖੇਡ ਸੀ, ਉਹਦਾ ਸਾਂਗ ਸੀ। ਆਪਣੇ ਕੋਲੋਂ ਵੀ ਕਹਿੰਦੇ ਇਹੋ ਜਿਹੀਆਂ ਹਰਕਤਾਂ ਕਰਾ ਕੇ ਸਿਦਕ ਦੇਖਣਾ ਉਹਦੀ ਆਪਣੀ ਰਚਨਾ ਸੀ। ਕਹਿੰਦੇ ਰਣਜੋਧ ਸਿੰਘ ਨੇ ਇੱਥੇ ਵੀ ਇੱਕ ਪ੍ਰੇਮੀ ਭੇਜਿਆ, ਜੋ ਸੇਵਾਦਾਰ ਦੀ ਸ਼ਕਲ 'ਚ ਸੇਵਾ ਕਰਨ ਦੇ ਬਹਾਨੇ ਆਇਆ। ਬੜੀ ਸੇਵਾ ਕਰੀ ਕਹਿੰਦੇ ਸਾਡੀ, ਤੇ ਉਹਦੀ ਸੇਵਾ ਨੂੰ ਦੇਖ ਕੇ ਅਸੀਂ ਵੀ ਰਿੱਝ ਗਏ। ਪਰ ਪਤਾ ਉਦੋਂ ਲੱਗਿਆ ਜੋ ਕੁਝ ਵੀ ਸਾਡੇ ਕੋਲ ਸੀ ਉਹ ਵੀ ਉਹ ਕਹਿੰਦੇ ਰਾਤ ਨੂੰ ਕਮਰੇ 'ਚੋਂ ਲੈ ਕੇ ਚਲਿਆ ਗਿਆ। ਹੁਣ ਕਹਿੰਦੇ ਤਨ ਦੇ ਕੱਪੜੇ ਵੀ ਸਾਡੇ ਕੋਲ ਨਹੀਂ ਰਹੇ ਸੀ।
ਅੱਗੇ ਕਹਿੰਦੇ ਨੇ, ਕਹਿੰਦੇ ਵਾਹ ਵਾਹ, ਜਿਉ ਭਾਵੇ ਤਿਉ ਰਾਖੋ ਸੁਆਮੀ, ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ। ਹੇ ਦਾਤਾਰ, ਇਹ ਵੀ ਤੇਰਾ ਹੁਕਮ ਸਿਰ ਮੱਥੇ ਹੈ, ਕਿੰਤੂ ਆਪਣੇ ਭਾਣੇ 'ਚ ਅਟਲ ਰਹਿਣ ਦਾ ਅਵਸਰ ਤੇ ਸ਼ਾਂਤੀ ਬਖਸ਼ੋ। ਹਰ ਉਹ ਕੋਈ ਜੋ ਤੇਰੇ ਵੱਲ ਹੋਇਆ ਹੈ, ਉਹਨੇ ਤੇਰੀ ਪ੍ਰਾਪਤੀ ਤੋਂ ਪਹਿਲਾਂ ਆਪਣੀ ਖੱਲ ਲਹਾਈ ਹੈ। ਸ਼ਮਸ ਤਬਰੇਜ਼, ਮਨਸੂਰ, ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਸ਼ਹੀਦ ਸੁਬੇਗ ਸਿੰਘ ਆਦਿ। ਭਗਤ ਕਬੀਰ ਨੂੰ ਤਾਂ ਕਹਿੰਦੇ ਇੱਕ ਬੋਰੀ 'ਚ ਪਾ ਕੇ ਖੂਨੀ ਹਾਥੀ ਅੱਗੇ ਸੁੱਟ ਦਿੱਤਾ ਗਿਆ ਸੀ। ਭਾਈ ਮਤੀ ਦਾਸ ਜੀ ਦਾ ਸਰੀਰ ਕਹਿੰਦੇ ਜਦੋਂ ਦੋ ਫਾੜ ਹੋ ਕੇ ਡਿੱਗਿਆ ਤਾਂ ਵਿੱਚੋਂ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਉਜਲੀ ਕੇਤੀ ਛੁੱਟੀ ਨਾਲ। ਇੱਥੋਂ ਦੇ ਗੁਰਮੁਖ ਪਿਆਰੇ ਕਹਿੰਦੇ ਮਾਸਟਰ ਸਵਰਨ ਸਿੰਘ ਜੀ ਨੇ ਸਾਨੂੰ ਸਾਰਿਆਂ ਨੂੰ ਤਨ ਢੱਕਣ ਲਈ ਤੇ ਪਾਉਣ ਨੂੰ ਕੱਪੜੇ ਬੜੀ ਸ਼ਰਧਾ ਨਾਲ ਸੁਆ ਕੇ ਦਿੱਤੇ। ਤਰਸਿੱਖਾ ਪਿੰਡ ਕਹਿੰਦੇ ਗੁਰਸਿੱਖੀ ਤੋਂ ਮਸ਼ਹੂਰ ਪਿੰਡ ਦੇ ਥਾਣੇਦਾਰ ਨੇ ਤੇ ਕੋਤਵਾਲ ਸਾਹਿਬ ਅੰਮ੍ਰਿਤਸਰ ਨੇ ਸਾਰਾ ਜ਼ੋਰ ਲਾਇਆ, ਪਰ ਇਹਨਾਂ ਨੇ ਕਹਿੰਦੇ ਇੱਕ ਸੂਈ ਦਾ ਨੱਕਾ ਦੇਣ ਤੋਂ ਵੀ ਇਨਕਾਰ ਕਰਤਾ। ਬਲਕਿ ਇਹਨਾਂ ਦੀਆਂ ਨਾਪਾਕ ਸਾਜ਼ਿਸ਼ਾਂ ਤੋਂ ਜਾਣੂ ਹੋ ਕੇ ਕਹਿੰਦੇ ਥਾਣੇਦਾਰ ਸਾਨੂੰ ਕਹਿੰਦਾ, ਤੁਸੀਂ ਇੱਥੋਂ ਕੂਚ ਕਰਕੇ ਕਿਸੇ ਹੋਰ ਥਾਂ ਚਲੇ ਜਾਓ, ਕਿਉਂਕਿ ਇਸ ਦੁਸ਼ਟ ਪਾਰਟੀ ਵੱਲੋਂ ਤੁਹਾਨੂੰ ਜਾਨੀ ਨੁਕਸਾਨ ਦਾ ਹਲੇ ਵੀ ਖਤਰਾ ਹੈ। ਹੁਣ ਕਹਿੰਦੇ ਅਸੀਂ ਮਾਯੂਸ ਹੋ ਕੇ ਬਾਬੇ ਬਕਾਲੇ ਆ ਗਏ। ਇੱਥੋਂ ਕਹਿੰਦੇ ਉਕਾੜਾ ਮਿੰਟਗੁਮਰੀ ਹੋ ਕੇ।